ਜੋਗਿੰਦਰ ਸਿੰਘ ਗਿੱਲ।
ਕਿੰਨੀ ਉਮਰ ਤੁਹਾਡੀ?
ਅੱਸੀ ਸਾਲ।
ਅੱਜ ਪਹੁੰਚੇ ਹੋ ਆਪਣਾ ਮਤਦਾਨ ਕਰਨ।
ਹਾਂਜੀ।
ਅੱਸੀ ਸਾਲ ਦੀ ਉਮਰ ਦੇ ਵਿੱਚ ਬੜਾ ਸਮਾਂ ਲੰਘਾਇਆ ਤੁਸੀਂ, ਹੋਰ ਵੀ ਸਰਕਾਰਾਂ ਦੇਖੀਆਂ।
ਹਾਂਜੀ, ਬਹੁਤ ਸਮਾਂ, ਬਹੁਤ ਬੜੀਆਂ ਬੜੀਆਂ ਵੇਖੀਆਂ, ਸਭ ਪੁੱਤ ਹੀ ਦਿੰਦੀਆਂ, ਕੋਈ ਕਹਿੰਦਾ ਨਹੀਂ ਗਾ।
ਹੂੰ ਹੂੰ ਹੂੰ
ਕੰਮ ਅੱਛੇ ਕਰਨੇ ਚਾਹੀਦੇ ਨੇ।
ਕੰਮ ਕੋਈ ਨਹੀਂ ਚੱਜ ਦੇ ਕਰਦਾ, ਕਹਿ ਦਿੰਦੇ ਆ ਵੀ ਕਰਾਂਗੇ ਤੁਹਾਡਾ, ਸਾਡੇ ਅਜੇ ਤੱਕ ਪਾਣੀ ਨਹੀਂ ਗਲੀ ਚੋਂ ਨਿਕਲਿਆ।
ਹੂੰ ਹੂੰ
ਕੋਈ ਕੋਈ ਲੱਗਦੀ ਹੈ ਉਮੀਦ ਇਸ ਵਾਰ ਇਸ ਕੈਂਡੀਡੇਟ ਤੋਂ ਕਿਸੇ ਤੋਂ ਵੀ ਕੋਈ ਤੁਹਾਡੇ ਕੰਮ ਲੁਧਿਆਣੇ ਵੈਸਟ ਦੇ ਕਰਨਗੇ ਉਹ?
ਇਹ ਤਾਂ ਮੈਂ ਤਾਂ ਹੈ ਕਰੂਗਾ।
ਹੂੰ ਕਿਹਦੇ ਤੋਂ ਉਮੀਦ ਲੱਗਦੀ ਹੈ?
ਜਿਹੜਾ ਹੁਣ ਕਿਹੜਾ ਕਹੀਏ ਯਾਰ,
ਕਿਸ ਪਾਰਟੀ ਤੋਂ ਚੰਗਾ ਲੱਗਦਾ ਹੈ?
ਅਕਾਲੀ ਦਲ, ਕਾਂਗਰਸ, ਬੀਜੇਪੀ, ਆਪ?
ਉਹ ਪਰਮਾਤਮਾ ਜਾਣਦਾ।
ਨਹੀਂ, ਕਾਂਗਰਸ।
ਕਾਂਗਰਸ ਤੋਂ।
ਆਸ਼ੂ ਜੀ, ਉਹ ਤਾਂ ਕਹਿੰਦੇ ਹੰਕਾਰੀ ਬਹੁਤ ਨੇ।
ਹਾਂਜੀ, ਹੋਣਗੇ ਜੀ, ਸਾਡੇ ਬਾਰੇ ਤਾਂ ਅਸੀਂ ਤਾਂ ਕੰਮ ਕਰਾਉਣੇ ਆ ਤੇ ਹੰਕਾਰੀ ਹੋਣਗੇ।
ਹੂੰ
ਪਿਛਲੀਆਂ ਚੋਣਾਂ ਦੇ ਵਿੱਚ ਕਿਸ ਨੂੰ ਦਿੱਤੀ ਸੀ ਵੋਟ?
ਪਹਿਲੀ ਚੋਣਾਂ 'ਚ ਦਿੱਤੀ ਸੀ, ਕਿਹੜੀਆਂ ਪੁਰਾਣੀਆਂ ਗੱਲਾਂ ਕਰਦੇ ਨੇ,
ਹੂੰ
ਹਾਂਜੀ ਹਾਂਜੀ ਬਾਈ ਚ।
ਉਹਦਾ ਯਾਰ ਹੁਣ ਚ- ਚੇਤਾ ਭੁੱਲ ਗਿਆ, ਬ- ਦਿਮਾਗ ਹੈ ਨਹੀਂ ਹੁਣ, ਬੁੜੇ ਹੋ ਗਏ।
ਨਹੀਂ, ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ,
ਪਰ ਤੁਸੀਂ ਫਿਰ ਵੀ ਅ, ਅ, ਬਜ਼ੁਰਗ ਹੋ ਗਏ ਹੋ, Wheel Chair ਤੇ ਆਏ ਹੋ, ਬੜੀ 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 ਐਪਰੀਸ਼ੀਏਟ ਕਰਨ ਵਾਲੀ ਗੱਲ ਹੈ।
ਅੱਸੀ ਸਾਲ ਦੀ ਉਮਰ ਦੇ ਵਿੱਚ ਪਹੁੰਚੇ ਹੋ। ਹੂੰ
ਤੁਸੀਂ ਇਹ ਜਮਹੂਰੀਅਤ ਦਾ ਇੱਕ ਵੱਡਾ ਇਹ ਆਪਾਂ ਕਹਿ ਸਕਦੇ ਹਾਂ ਸਾਡਾ ਹੱਕ ਹੈ।
ਇਹ ਤਾਂ ਕਰਨਾ ਪੈਣਾ ਚਾਹੀਦਾ ਜੀ, ਜਦੋਂ ਵੋਟ ਬਣੀ ਆ ਤੁਸੀਂ ਇਹਦੇ ਤੇ ਹੈਗੀ ਆ ਤੇ ਕਰੋ, ਬੜਾ
ਹੂੰ
ਹੂੰ।
ਇਹਦਾ ਇਸਤੇਮਾਲ ਕਰੋ।
ਬਾਪੂ ਜੀ, ਸ਼- ਸ਼ਾਹੀ ਲੱਗੀ ਦਿਖਾ ਦਿਓ ਜਿਹੜੀ ਤੁਸੀਂ ਵੋਟ ਪਾ ਕੇ ਆਏ ਹੋ, ਕੈਮਰੇ 'ਚ ਇੱਕ ਵਾਰੀ ਦਿਖਾ ਦਿਓ।
ਆਪਾਂ।
ਸੋ ਬਿਲਕੁਲ ਅੱਸੀ ਸਾਲ ਉਮਰ ਬਾਪੂ ਜੀ ਹੋਣਾ ਦੀ ਤੇ ਅੱਜ ਇੱਥੇ ਪਹੁੰਚੇ ਨੇ ਆਪਣਾ ਮਤਦਾਨ ਕਰਨ। ਸੋ ਹਰ ਇੱਕ ਲੋਕ ਆਪਣਾ ਫਰਜ਼ ਅਦਾ ਕਰ ਰਹੇ ਹੈਗੇ ਆ। ਗੱਲ ਕਰ ਲਈਏ ਤਾਂ ਇਹ ਚੋਣਾਂ ਜੋ ਹੋ ਰਹੀਆਂ ਨੇ, ਇਹ ਜਿਮਨੀ ਚੋਣਾਂ ਹੈਗੀਆਂ, ਇੱਥੇ ਐਮਐਲਏ ਦੀ ਚੋਣ ਹੋ ਰਹੀ ਹੈ। ਸੋ ਹਰ ਇੱਕ ਪਾਰਟੀ ਆਪਣਾ ਪੂਰਨ ਤੌਰ ਤੇ ਪੂਰਾ ਜ਼ੋਰ ਲਗਾ ਰਹੀ ਹੈ। ਬਾਪੂ ਜੀ ਹੁਣੇ ਪਹੁੰਚੇ, ਲੰਬੀਆ ਸਮਾਂ ਲੰਬਾ ਸਰਕਾਰ ਨੇ ਸਮਾਂ ਜ਼ਰੂਰ ਹੰਡਾਇਆ ਹੋਊਗਾ, ਪਰ ਗੱਲ ਇਹ ਹੈਗੀ ਆ ਕਿ ਜਿਸ ਤਰੀਕੇ ਬਾਪੂ ਜੀ ਹੁਣਾਂ ਨੇ ਆਖਿਆ ਕਿ ਵਾਅਦੇ ਤਾਂ ਹਰ ਸਰਕਾਰ ਕਰਦੀ ਹੈ ਪਰ ਪੂਰੇ ਨਹੀਂ ਕੋਈ ਕਰਦਾ। ਪਰ ਇਸ ਵਾਰ ਜਿਵੇਂ ਜ਼ਿਕਰ ਕੀਤਾ ਹੈ ਕਿ ਇਸ ਵਾਰ ਬਾਪੂ ਜੀ ਹੁਣਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਤੋਂ ਉਮੀਦ ਹੈਗੀ ਆ ਜ਼ਰੂਰ ਉਹ ਕੁਝ ਨਾ ਕੁਝ ਚੰਗਾ ਸੋਚਣਗੇ Ludhiana ਦੇ ਲਈ। ਇਸ ਵਕਤ Ludhiana ਦੇ ਖਾਲਸਾ ਸਕੂਲ ਸੀਨੀਅਰ ਸੈਕੰਡਰੀ ਦੇ ਵਿੱਚ ਮੌਜੂਦ ਹੈਗੇ ਆ। ਵੱਡੇ ਪੱਧਰ ਤੇ ਲੋਕਾਂ ਲਈ ਸਹੂਲਤਾਂ ਵੀ ਇੱਥੇ ਲਗਾਈਆਂ ਗਈਆਂ ਨੇ। ਸੋ ਇਹ ਚਾਨਣੀ ਲੋਕਾਂ ਨੂੰ ਧੁੱਪ ਤੋਂ ਬਚਾਇਆ ਜਾ ਸਕੇ, ਦੂਜੇ ਪਾਸੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਉਹ ਵੀ ਲਗਾਈ ਗਈ ਹੈ ਤਾਂ ਜੋ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ। ਫਿਲਹਾਲ ਸ਼ਾਮ ਤੱਕ ਜਿਹੜਾ ਹੈ ਇਸ ਦਾ ਸਮਾਂ ਰਹਿਣਾ ਹੈ, ਲੋਕ ਸ਼ਾਮ ਘਰਾਂ ਤੋਂ ਨਿਕਲ ਕੇ ਆਪਣਾ ਮਤਦਾਨ ਕਰਨ ਪਹੁੰਚਣਗੇ। ਸੋ ਉਸ ਤੋਂ ਬਾਅਦ ਤੇਈ ਤਰੀਕ ਨੂੰ ਇਹਨਾਂ ਚੋਣਾਂ ਦੇ ਰਿਜ਼ਲਟ ਨਿਕਲ ਕੇ ਸਾਹਮਣੇ ਆਉਣੇ ਆ। ਸੋ ਦੇਖਦੇ ਹਾਂ ਕਿ ਤੇਈ ਤਰੀਕ ਨੂੰ ਇਹਨਾਂ ਰਿਜ਼ਲਟਾਂ ਦੇ ਵਿੱਚ ਕਿਹੜੀ ਉਮੀਦਵਾਰ ਖੁਸ਼ੀ ਦਾ ਲੱਡੂ ਆਪਣੇ ਹਿੱਸੇ ਲੈ ਕੇ ਆਵੇਗੀ, ਕਿਉਂਕਿ ਲੰਬੇ ਸਮੇਂ ਤੋਂ ਇਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਸੀਗੀਆਂ। ਵੱਡੇ ਪੱਧਰ ਤੇ ਇਕੱਠ ਹਰ ਪਾਰਟੀ ਵੱਲੋਂ ਕੀਤੇ ਗਏ। ਫਿਲਹਾਲ ਇਹ ਤਰੀਕ ਜਿਹੜੀ ਆ ਤੇਈ ਤਰੀਕ ਨੂੰ ਇਸ ਦੇ ਰਿਜ਼ਲਟ ਪਤਾ ਲੱਗਣਗੇ। ਇਹ ਖੁਸ਼ੀ ਦਾ ਲੱਡੂ ਕਿਸ ਦੇ ਝੋਲੀ ਪੈਂਦਾ ਇਹ ਉਸ ਦਿਨ ਪਤਾ ਲੱਗੇਗਾ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਧੰਨਵਾਦ।